ਚੱਲ ਅੱਛਾ, ਉਹ ਆਏ ਗਏ ਵਾਸਤੇ ਕਿਤੇ ਕੰਮ ਆ ਜਾਂਦਾ। ਇਹ ਥੋੜੀ ਆ ਵੀ ਘਰ 'ਚ ਚੀਜ਼ ਵਾ ਤੇ ਬਸ ਗਰਸ਼ਰਲੇ ਡਾਹੋ ਉਹਦੇ।
ਹਨਾ, ਉਹਨਾਂ ਕਹਿਣਾ ਕਦੋਂ ਦਾ ਫੋਨ ਕੀਤਾ ਤੇ ਅਜੇ ਤੱਕ ਆਏ ਨਹੀਂ, ਕੀ ਗੱਲ ਇਹਨਾਂ ਨੂੰ ਖੁਸ਼ੀ ਨਹੀਂ ਆ?
ਨਹੀਂ, ਚਾਅ ਬੜਾ ਵਾ, ਚਾਅ ਹੋਣਾ ਕਿਉਂ ਨਹੀਂ ਆ?
ਓਦਾਂ ਸੱਚੀ ਹਨਾ, ਬਹੁਤ ਹੀ ਖੁਸ਼ੀ ਹੈ ਤੇ।
ਨਹੀਂ, ਬੜਾ ਹੀ ਵਧੀਆ ਹੋ ਗਿਆ ਵਾ।
ਗੁਰੂ ਰਾਮਦਾਸ ਦਾ ਧੰਨਵਾਦ ਵੀ ਆਪਣੀ ਸਮਨ ਨੂੰ ਨੌਕਰੀ ਮਿਲ ਗਈ ਹੈ।
ਚੱਲ ਮਿਹਨਤ ਵੀ ਬੜੀ ਕੀਤੀ ਸੀ ਉਹਨੇ ਲਵ।
ਉਦਾਂ ਨਾ ਭਾਬੀ ਜੀ, ਅੱਜ ਬੜੀ ਖੁਸ਼ੀ ਹੋਣ ਦੀ ਆ ਸਮਨ।
ਮੈਨੂੰ ਤਾਂ ਆਪ ਬੜੀ ਹੋਣ ਡਈ ਆ ਵੀ ਕਿਤੇ ਆ ਦਿਨ ਉਡੀਕਦੇ ਹਾਂ।
ਤੇ ਹੋਰ ਬੜੀ ਮਿਹਨਤ ਕੀਤੀ ਮੇਰੀ ਭੈਣ ਨੇ।
ਕਰਮਾਂ ਨਾਲ
ਇਹਨੂੰ ਵਿਆਹ ਕੇ ਵੀ ਅਗਲੇ ਘਰ ਘਲਾ ਦੇਣਾ, ਤੇਰੇ ਹੱਥ ਕੀ ਆਉਣਾ? ਇੱਥੇ ਪੁੱਤਾਂ ਦੀ ਲੋੜ ਹੁੰਦੀ ਆ।
ਉਹ ਤੇ ਭਾਬੀ ਮੰਨਦਾ ਮੈਂ ਤੇਰੀ ਗੱਲ, ਜ਼ਰੂਰੀ ਥੋੜਾ ਵਿਆਹ ਕੇ ਅਸੀਂ ਅਗਲੇ ਘਰ ਘੱਲਣਾ, ਹੋ ਸਕਦਾ ਸੀ ਘਰ ਜਵਾਈ ਰੱਖ ਲਈਏ।
ਉਸ ਤਰ੍ਹਾਂ ਲਵ, ਵੇਖ ਲਾ, ਚਾਚਾ ਤੇਰਾ ਜਾਂਦਾ ਜਾਂਦਾ ਸੁਣਾ ਗਿਆ ਨਾ ਵੀ ਮੈਂ ਕੀ ਪਤਾ ਘਰ ਜਵਾਈ ਨਹੀਂ ਬਣਾ ਲੈਣਾ। ਇਹਦੀ ਤੇ ਐਂ ਜਿਵੇਂ ਮੱਤ ਮਾਰੀ ਗਈ ਆ, ਧੀਆਂ ਧੀਆਂ ਅੱਗੇ ਰੱਖੀਆਂ ਇਹਨੇ, ਕਦੀ ਬਗਾਨੇ ਵੀ ਆਪਣੇ ਬਣੇ ਆ? ਤੂੰ ਵੇਖ ਲੈ ਇਹਨਾਂ ਦਾ ਕਿੰਨਾ ਕਰਦਾ, ਲੱਖਾਂ ਰੁਪਈਏ ਤੂੰ ਖਰਚਦਾ, ਇੱਥੇ ਜਾ, ਉੱਥੇ ਜਾ, ਉੱਥੇ ਜਾ, ਤੇ ਉਹਨੇ ਫੇਰ ਵੀ ਤੇਰੇ ਬਾਰੇ ਕਦੇ ਸੋਚਿਆ?
ਉਹ ਮੰਮੀ, ਚਲੋ ਇਹੋ ਜਿਹੀਆਂ ਗੱਲਾਂ ਕੱਲ ਹੀ ਕਰਨ ਦੇ। ਹੁਣ ਪਿਓ ਆ ਧੀਆਂ ਦਾ, ਉਹਨੂੰ ਟੈਨਸ਼ਨ ਆ, ਤੇ ਨਾਲੇ ਫਿਰ ਕੀ ਹੋ ਗਿਆ?
ਚੱਲ ਉਹ ਮੈਂ ਮੰਨਦੀ ਆ ਕਿ ਟੈਨਸ਼ਨ ਵਾ, ਪਰ ਜਿਹੜੇ ਭਤੀਏ ਹੁੰਦੇ ਉਹ ਵੀ ਤੇ ਪੁੱਤਾਂ ਵਰਗੇ ਹੁੰਦੇ। ਜਦੋਂ ਕੰਮ ਕਰਾਉਣਾ ਉਦੋਂ ਆਖਣਾ ਕਿ ਸਾਡੇ ਪੁੱਤਾਂ ਬਰੋਬਰ ਵਾ, ਤੇ ਜਦੋਂ ਹੁਣ ਜਾਇਦਾਦ ਤੇ ਗੱਲ ਆ ਗਈ, ਹੁਣ ਮੈਂ ਧੀ ਘਰ ਜਵਾਈ ਬਣਾ ਲੈਣਾ। ਆਹ ਕੋਈ ਗੱਲ ਥੋੜੀ ਆ, ਇੱਥੇ ਲਿਆ ਕੇ ਤੇ ਸ਼ਰੀਕ ਬਣਾਉਣਾ ਇਹਨੇ ਸਾਡਾ।
ਉਹ ਮੰਮੀ, ਇਦਾਂ ਦੀਆਂ ਗੱਲਾਂ ਨਹੀਂ ਸੋਚੀਦੀਆਂ ਹੈਗੀਆਂ। ਤੇ ਨਾਲੇ ਜਾਇਦਾਦ ਉਹਨਾਂ ਦੀ ਹੈ, ਉਹਨਾਂ ਨੂੰ ਚੰਗਾ ਮੰਦਾ ਵੇਖਣਾ ਵੀ ਉਹਨਾਂ ਨੂੰ ਕਿੱਦਾਂ ਭਾਉਂਦਾ ਵਾ। ਅਸੀਂ ਥੋੜਾ ਹੁਣ ਇਹ ਗੱਲ ਕਹਿ ਸਕਦੇ ਆ ਵੀ ਤੁਸੀਂ ਇਦਾਂ ਨਾ ਕਰੋ ਤੇ ਇਦਾਂ ਨਾ ਕਰੋ।
ਮੈਂ ਤੇ ਆਨੀ ਵੀ ਹਾਲੇ ਵੀ ਤੂੰ ਵੇਲਾ ਸਾਂਭ ਜਾ, ਉਹਦੇ ਨਾਲ ਮਿੱਠਾ ਪਿਆਰਾ ਹੋ ਕੇ ਨਾ ਤੇ ਪੈਲੀ ਆਪਣੇ ਨਾਂ ਲਾਉਣ ਦੀ ਕੋਸ਼ਿਸ਼ ਕਰ। ਬਥੇਰਾ ਤੂੰ ਉਹਨਾਂ ਦਾ ਸਾਥ ਦਿੱਤਾ, ਉਹਨੂੰ ਭੁੱਲ ਗਿਆ ਹੋਊ ਇਹ ਗੱਲਾਂ ਸਾਰੀਆਂ।
ਮੰਮੀ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਲਾਲਚ ਕੀਤਿਆਂ ਕੁਝ ਨਹੀਂ ਹੁੰਦਾ ਹੈਗਾ। ਮਹਾਰਾਜ ਆਪਣੇ ਘਰ ਹੀ ਬਰਕਤ ਪਾਵੇ ਨਾ ਤੇ ਉਸੇ 'ਚ ਹੀ ਵਾਧਾ ਵਾ। ਕਿਸੇ ਦੀ ਜਾਇਦਾਦ ਕਦੀ ਨਾ ਅੱਖ ਧਰੋ। ਆ ਮੈਂ ਤੁਸੀਂ ਵੇਂਹਦੇ ਨੀ ਜੇ, ਪਿੰਡ ਦੇ ਇੱਕ ਦੋ ਕੇਸ ਇਦਾਂ ਦੇ ਮੈਂ ਵੇਖੇ ਆ, ਜਿਹੜੀ ਪਿੱਛੋਂ ਜਾਇਦਾਦ ਦੀ ਝਾਕ ਰਹੀ ਜਾਂ ਇਦਾਂ, ਤੇ ਆਣ ਕੇ ਕੁਝ ਨਹੀਂ ਬਣਿਆ ਹੈਗਾ। ਇਹ ਇੱਥੇ ਹੀ ਸਾਰਾ ਕੁਝ ਰਹਿ ਜਾਂਦਾ ਵਾ।
ਪਰ ਇਹ ਕਿਹਾ ਕਿ ਪਿੰਡ 'ਚ ਲੋਕ ਇਹਨੂੰ ਆਖਣਗੇ ਕੀ? ਇਹਨੇ ਕਜਾ ਜਵਾਈ ਨੇ ਆਉਣਾ, ਧੀ ਨੇ ਆਉਣਾ, ਆਂਢ ਗੁਆਂਢ ਨੇ ਉਹਨਾਂ ਦੀ ਮਾਰ ਕਿਤੇ ਹੱਥ ਪਾ ਕਰਨੇ।
ਮੰਮੀ, ਉਹ ਤੇ ਗੱਲ ਤੁਹਾਡੀ ਮੈਂ ਸਾਰੀ ਸਮਝਣਾ ਵਾ। ਠੀਕ ਹੈ, ਚਲੋ ਤੁਹਾਡੇ ਵੀ ਆਪਣੀ ਜਗ੍ਹਾ ਵਿਚਾਰ ਹੋਣਗੇ ਵੀ ਠੀਕ ਆ ਵੀ ਧੀ ਜਵਾਈ ਜਾਂ ਜਵਾਈ ਘਰ ਰੱਖਣਾ ਵੀ ਚਲੋ ਉਮਰਾਂ ਭਰ ਦਾ ਕੰਮ ਹੁੰਦਾ, ਨਹੀਂ ਸਹੀ ਰਹਿੰਦਾ ਇਹ ਕੰਮ।
ਉਹ ਫਿਰ ਪੁੱਤ ਸ਼ਰੀਕ ਬਣ ਜਾਂਦੇ ਆ। ਫਿਰ ਆਂਢ ਗੁਆਂਢ ਜਿਹੜਾ ਉਹਦੇ ਨਾਲ ਜਵਾਈਆਂ ਵਾਲਾ ਵਿਹਾਰ ਨਹੀਂ ਲੋਕਾਂ ਨੇ ਕਰਨਾ, ਫਿਰ ਸ਼ਰੀਕਾਂ ਵਾਲਾ ਕਰਨਾ। ਫਿਰ ਇਹਦੇ ਦਿਲ ਨੂੰ ਵੇਖੀਂ ਸੱਟ ਵੱਜਣੀ ਆ।
ਪਰ ਮੰਮੀ, ਮੈਂ ਹੁਣ ਚਾਚਾ ਜੀ ਨੂੰ ਜੇ ਇਹ ਗੱਲ ਕਵਾਂਗਾ ਵੀ ਗਾਂਹ ਦੀ ਏਦਾਂ ਲੰਮੀ ਚੌੜੀ, ਤੇ ਉਹਨਾਂ ਨੇ ਕਹਿਣਾ ਵੀ ਪਤਾ ਨਹੀਂ ਇਹ ਕਿਉਂ ਏਦਾਂ ਸੋਚਣ ਡਿਆ ਵਾ, ਕਿਉਂਕਿ ਇਹ ਮੇਰਾ ਰੱਬ ਜਾਣਦਾ, ਮੇਰੇ ਮਨ 'ਚ ਕੋਈ ਏਦਾਂ ਦੀ ਨਹੀਂ ਹੈ। ਮੈਨੂੰ ਜਿਹੜੀਆਂ ਨੇ ਨਵ ਤੇ ਸਮਨ ਜਿਹੜੀਆਂ ਨੇ ਆਪਣੀਆਂ ਸਕੀਆਂ ਭੈਣਾਂ ਨਾਲੋਂ ਵੀ ਵੱਧ ਵਾ, ਮੇਰੇ ਮਨ ਵਿੱਚ ਕੋਈ ਮੈਲ ਨਹੀਂ ਹੈਗੀ।
ਚੱਲ ਇਹ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਮੇਰੀ ਮੰਨਣੀ ਨਹੀਂ, ਪਰ ਜਿੱਦਣ ਉਹਨੇ ਸ਼ਰੀਕ ਲਿਆ ਕੇ ਬਹਾਲ ਲਿਆ ਨਾ, ਇੱਥੇ ਵੇਖੀਂ ਸਿਰ ਪੱਟਣੇ ਆ, ਫਿਰ ਤੁਹਾਡਾ ਭੈਣ ਭਰਾਵਾਂ ਵਾਲਾ ਕੋਈ ਰਿਸ਼ਤਾ ਨਹੀਂ ਰਹਿ ਜਾਣਾ।
ਮੰਮੀ, ਜੇ ਏਦਾਂ ਦੀ ਨੌਬਤ ਆ ਵੀ ਜਾਊਗੀ ਨਾ, ਤੇ ਜਿੱਥੇ ਅੱਗੇ ਅਸੀਂ ਸਾਰਾ ਕੁਝ ਕੱਢ ਲੈਂਦੇ ਨਾ ਟਾਈਮ, ਤੇ ਆਪਾਂ ਉਦੋਂ ਵੀ ਕੱਢ ਲਾਂਗੇ। ਤੇ ਨਾਲੇ ਪਹਿਲੀ ਗੱਲ, ਅੱਜ ਕੱਲ ਐਡਾ ਕੋਈ ਬੇਵਕੂਫ ਨਹੀਂ ਹੈਗਾ ਕਿ ਜਿਹੜਾ ਆਣ ਕੇ ਤੇ ਆਂਢ ਗੁਆਂਢ ਨਾਲ ਦੂਜੀ ਤੀਜੀ ਜਗ੍ਹਾ ਲੜੇ। ਉਹ ਕੋਈ ਆ 100 ਚ ਇੱਕ ਜਿਹੜਾ ਕੋਈ ਬੇਵਕੂਫੀ ਦੀ ਗੱਲ ਕਰੂਗਾ। ਅੱਜ ਕੱਲ ਹਰੇਕ ਬੰਦਾ ਸਮਝਦਾਰ ਆ, ਉਹਨੂੰ ਪਤਾ ਵਾ ਵੀ ਬੰਦੇ ਦੀ ਬੰਦੇ ਨੂੰ ਲੋੜ ਹੁੰਦੀ ਆ।
ਉਹਨੇ ਫਿਰ ਆਪਣਾ ਇੱਥੇ ਰਿਸ਼ਤੇਦਾਰੀ ਨਹੀਂ ਨਾ ਸੰਭਣੀ, ਆਪਣਾ ਨੇ ਪੂਰਾ ਰੋਬ ਰੱਖਣਾ ਇੱਥੇ ਕਿ ਮੇਰਾ ਹੀ ਆ ਸਭ ਕੁਝ। ਹੁਣ ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਮੈਂ ਤੇ ਪਿੱਛੇ ਬਥੇਰੇ ਰਿਸ਼ਤੇਦਾਰਾਂ 'ਚ ਇਹ ਕੁਝ ਹੁੰਦਾ ਵੇਖਿਆ ਵਾ।
ਕੋਈ ਗੱਲ ਨਹੀਂ ਮੰਮੀ, ਜੇ ਕੋਈ ਆ ਵੀ ਜਾਊਗਾ ਨਾ ਇਦਾਂ ਦਾ ਤੇ ਫਿਰ ਵੇਖ ਲਾਂਗੇ ਸਮੇਂ ਦੇ ਹਿਸਾਬ ਨਾਲ ਜਿੱਦਾਂ ਵੀ ਆ। ਪਰ ਜਿੰਨਾ ਤੱਕ ਇਸ ਘਰ ਤੇ ਚਾਚਾ ਜੀ ਨੇ ਤੇ ਕੁੜੀਆਂ ਨੇ, ਉਹਨਾਂ ਤੱਕ ਮੈਂ ਉਹਨਾਂ ਨੂੰ ਪਿੱਠ ਨਹੀਂ ਵਿਖਾ ਸਕਦਾ। ਮੈਂ ਭਰਾ ਵਾਂਗੂ ਤੇ ਪੁੱਤਾਂ ਵਾਂਗੂ ਪੂਰਾ ਸਾਥ ਦੇਣਾ ਵਾ।
ਹਾਂਜੀ ਹਾਂਜੀ ਭਾਈ, ਹਾਂਜੀ, ਉਹ ਲੱਗ ਗਿਆ ਸੀ ਪਤਾ ਮੈਨੂੰ, ਤੇ ਕੋਈ ਨਹੀਂ, ਮੈਂ ਇੱਕ ਅੱਧੇ ਦਿਨ ਚ ਆਉਣਾ ਤੁਹਾਡੇ ਕੋਲ। ਤੇ ਕੁੜੀ ਦੀ ਲੋੜ ਵੀ ਹੈਗੀ ਆ? ਆਈ ਹੈ ਕੁੜੀ ਵੀ, ਫਿਰ ਮੈਂ ਤੁਹਾਨੂੰ ਕਰਦਾ ਫੋਨ, ਫਿਰ ਆਉਂਦੇ ਆ, ਫਿਰ ਦੋਵੇਂ ਆਵਾਂਗੇ, ਕੱਲ ਨੂੰ ਆਵਾਂਗੇ ਫਿਰ। ਓਕੇ ਓਕੇ ਭਾਈ, ਪਹੁੰਚ ਜਾਂਗੇ ਕੱਲ। ਠੀਕ ਹੈ ਜੀ। ਨਵ।
ਹਾਂਜੀ ਡੈਡੀ ਜੀ।
ਹਾਂ, ਕੀ ਕਹਿੰਦੇ ਪੁੱਤ?
ਕੁਛ ਨਹੀਂ ਕਰਨਾ ਕਿ ਕੰਮ ਹੀ ਦੇ ਹਾਂ ਕਰਨਾ। ਹਾਂਜੀ, ਦੱਸੋ।
ਪੁੱਤ, ਫੋਨ ਆਇਆ ਸੀ, ਤੇਰੇ ਬੀਮਾ ਨਹੀਂ ਉਤਾਰਦੇ ਜਿਹੜਾ, ਤੇ ਉਹ ਪੂਰਾ ਹੋ ਗਿਆ ਆ।
ਹਾਂਜੀ। ਠੀਕ ਆ।
ਤੇ ਉਹ ਕਹਿੰਦੇ ਆ ਕਿ ਪੈਸੇ ਲੈ ਜਾਓ, ਤੇ ਮੈਂ ਕਿਹਾ ਚੱਲ ਲੈ ਕੇ ਤੇਰੇ ਅਕਾਊਂਟ 'ਚ ਕਰਾ ਦਿੰਦੇ ਉਧਰ ਵਾਲੇ 'ਚ।
ਕਿਉਂ ਡੈਡੀ ਜੀ, ਉੱਧਰ ਵਾਲੇ ਅਕਾਊਂਟ 'ਚ ਕਾਹਦੇ ਲਈ ਜਮ੍ਹਾਂ ਕਰਵਾਉਣੇ ਆ? ਤਾਰਦੇ ਤੇ ਤੁਸੀਂ ਰਹੇ ਹੋ ਇੰਨੇ ਔਖੇ ਹੋ ਹੋ ਕੇ, ਤੇ ਨਾਲੇ ਪੈਸੇ ਹੁਣ ਅਸੀਂ ਉਹਨਾਂ ਨੂੰ ਥੋੜ੍ਹੀ ਦੇ ਦੇਣੇ ਆ।
ਨਾ ਪੁੱਤ, ਇਹ ਆ ਪੈਸੇ ਤੇਰੇ, ਇਹ ਤੂੰ ਆਪਣੇ ਲੈ ਜਾ, ਭਾਵੇਂ ਸਾਡੇ ਕੋਲ ਕੋਈ ਚੀਜ਼ ਬਣਾ ਲਾ ਸੋਨੇ ਦੀ, ਭਾਵੇਂ ਹੋਰ ਕੋਈ ਚੀਜ਼ ਲੈ ਲਾ, ਜੋ ਤੇਰੀ ਮਰਜ਼ੀ ਆ।
ਡੈਡੀ ਜੀ, ਉਹ ਪੈਸੇ ਮੈਂ ਨਹੀਂ ਖੜਨੇ ਹੈਗੇ, ਨਾਲੇ ਕਿਸੇ ਚੀਜ਼ ਦੀ ਨਹੀਂ ਲੋੜ ਹੈਗੀ, ਹਰ ਇੱਕ ਚੀਜ਼ ਤੇ ਕੋਲ ਵਾ ਉਹਨਾਂ ਦੇ, ਉਹ ਇਹਨਾਂ ਪੈਸਿਆਂ 'ਤੇ ਥੋੜ੍ਹੀ ਬੈਠੇ ਆ। ਨਾਲੇ ਤੁਸੀਂ ਇੰਨੇ ਔਖੇ ਹੋ ਕੇ ਪੈਸੇ ਤਾਰਦੇ ਰਹੇ, ਤੁਹਾਨੂੰ ਨਹੀਂ ਲੋੜ ਹੈਗੀ? ਤੁਸੀਂ ਤੇ ਇੱਦਾਂ ਕਹਿੰਦੇ ਜਿੱਦਾਂ ਤੁਹਾਡੇ ਕੋਲ ਸਭ ਕੁਝ ਹੁੰਦਾ। ਉਹ ਪੈਸੇ ਮੈਂ ਕਢਵਾ ਕੇ ਤੁਹਾਨੂੰ ਦੇ ਦਾਂਗੀ, ਗਾਂਹ ਸਮਣ ਦੇ ਵਿਆਹ 'ਚ ਕੰਮ ਆਉਣਗੇ, ਤੇ ਤੁਸੀਂ ਜਿੱਥੇ ਵੀ ਵਰਤਣੇ ਹੋਗੇ ਵਰਤ ਲਿਓ।
ਉਹ ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ ਧੀਆਂ ਦੇ ਪੈਸੇ ਲੈਂਦੇ ਆ।
ਡੈਡੀ ਜੀ, ਉਹਨਾਂ ਨੂੰ ਕੀ ਪਤਾ ਵਾ? ਉਹਨਾਂ ਨੇ ਤੁਸੀਂ ਗੱਲ ਕੀਤੀ ਸੀ ਜਿੱਦਣ ਵਿਆਹ ਹੋਇਆ ਵੀ ਕੁੜੀ ਦੇ ਨਾਲ ਬੀਮਾ ਵੀ ਹੋਇਆ ਵਾ?
ਉਹ ਨਹੀਂ, ਕੱਲ ਨੂੰ ਕਿਤੇ ਪੁੱਤ ਪਤਾ ਲੱਗਿਆ ਵੀ ਕੀ ਕਰਨ ਨੂੰ ਬੇਇੱਜ਼ਤੀ ਹੋਊ ਇਹ ਗੱਲ 'ਚ।
ਜੇ ਦੱਸਾਂਗੇ ਤੇ ਫੇਰ ਹੀ ਉਹਨਾਂ ਨੂੰ ਪਤਾ ਲੱਗਣਾ ਵਾ।
ਤੂੰ ਆਪਣੇ ਲੈ ਆ, ਹੁਣ ਸਮਨ ਵੀ ਨੌਕਰੀ ਕਰਦੀ ਆ, ਉਹਦਾ ਆਪੇ ਹੋ ਜਾਣਾ, ਜਿਸ ਤਰ੍ਹਾਂ ਤੇਰਾ ਕਰਤਾ ਇਸ ਤਰ੍ਹਾਂ ਉਹਦਾ ਵੀ ਹੋ ਜਾਣਾ ਹੁਣ।
ਪਰ ਨਹੀਂ ਡੈਡੀ ਜੀ, ਮੈਂ ਨਹੀਂ ਇਹ ਪੈਸੇ ਖੜਨੇ ਹੈਗੇ। ਤੁਸੀਂ ਸਾਨੂੰ ਪੜ੍ਹਾਇਆ ਲਿਖਾਇਆ ਵਾ, ਹੁਣ ਮੈਂ ਜੋਬ ਕਰਦੀ ਹਾਂ ਤੇ ਉਹ ਸਾਰੇ ਪੈਸੇ ਉਹਨਾਂ ਨੂੰ ਹੀ ਦਿੰਦੀ ਆ ਨਾ, ਤੇ ਇਹ ਪੈਸੇ ਰੱਖੋ ਤੁਸੀਂ ਆਪਣੇ ਕੋਲ ਹੀ, ਤੇ ਨਾਲੇ ਲੋੜ ਵੀ ਨਹੀਂ ਹੈਗੀ ਕਿਸੇ ਨਾਲ ਗੱਲ ਕਰਨ ਦੀ। ਇੱਥੇ ਸਾਡੇ ਤਿੰਨਾਂ ਤੋਂ ਸਿਵਾਏ ਕਿਸੇ ਨੂੰ ਥੋੜ੍ਹੀ ਪਤਾ ਵਾ ਕਿ ਇਹਨਾਂ ਨੇ ਬੀਮਾ ਕਰਾਇਆ ਵਾ।
ਉਹ ਤੈਨੂੰ ਪਤਾ ਤੇਰੀ ਛੋਟੀ ਭੈਣ ਦਾ, ਉਹਦੇ ਢਿੱਡ 'ਚ ਗੱਲ ਪਾਈਦੀ ਆ ਕੋਈ? ਉਹਨੇ ਜਾ ਕੇ ਹੁਣੇ ਭਾਵੇਂ ਤਾਈ ਤੇ ਇਹਨਾਂ ਲੜਦੀ ਰਹਿੰਦੀ ਆ ਨਾ, ਫਿਰ ਵੀ ਨਿੱਕੀ ਨਿੱਕੀ ਗੱਲ, ਤਾਈ ਅੱਜ ਇਦਾਂ ਹੋ ਗਿਆ, ਤਾਈ ਅੱਜ ਆਹ ਕਰ ਲਿਆ, ਤਾਈ ਅੱਜ ਆਹ ਕਰ ਲਿਆ।
ਡੈਡੀ ਜੀ, ਐਡੀ ਸ਼ਦੈਣ ਵੀ ਨਹੀਂ ਹੈਗੀ ਜਿੱਡੀ ਤੁਸੀਂ ਉਹਨੂੰ ਸਮਝਣ ਦੇ ਹੋ, ਇਹੋ ਜਿਹੀਆਂ ਗੱਲਾਂ ਨਹੀਂ ਉਹ ਦੱਸਦੀ ਹੈਗੀ। ਵੇਖ ਲਓ ਡੈਡੀ ਜੀ, ਤੁਸੀਂ ਕਹਿੰਦੇ ਹੁੰਦੇ ਸੀ ਨਾ ਵੀ ਇਹਦਾ ਕੁਝ ਬਣਨਾ ਨਹੀਂ ਆ, ਅਗਲੀ ਪੁਲਿਸ 'ਚ ਵੀ ਭਰਤੀ ਹੋ ਗਈ ਆ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਲੱਗਦੀ, ਪੜ੍ਹਦੀ ਤੇ ਉਹ ਹੁੰਦੀ ਨਹੀਂ ਸੀ। ਮੈਂ ਇੱਥੇ ਇਹਨੂੰ ਕਹਿੰਦੀ ਹੁੰਦੀ ਸੀ ਕਿ ਸਮਣ ਕਿਤਾਬ ਫੜ ਲੈ, ਕਿਤਾਬ ਫੜ ਲੈ, 2 ਕੁ ਮਿੰਟ ਫੜ ਕੇ ਫੇਰ ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ।
ਇਹ ਪੁੱਤ ਆਪਣੇ ਕਰਮਾਂ ਦੀ ਗੱਲ ਆ, ਤੂੰ ਵੇਲਾ ਕਦੀ ਜਾਂਦੀ ਹੁੰਦੀ ਸੀ ਆਪਣੀ ਤਾਈ ਵੱਲੋਂ, ਉਧਰੋਂ ਰੋ ਕੇ ਆ ਜਾਂਦੀ ਹੁੰਦੀ ਸੀ, ਮੇਰੀ ਤਾਈ ਨੇ ਮੈਨੂੰ ਆਹ ਕਹਿ ਦਿੱਤਾ ਆ। ਤੇ ਉਹ ਜਦੋਂ ਜਾਂਦੀ ਹੁੰਦੀ, ਤਾਈ ਤੇਰੀ ਕੋਈ ਗੱਲ ਕਰਦੀ ਹੁੰਦੀ ਸੀ ਤੇ ਅੱਗੇ ਉਨੀ ਜਵਾਬ ਦੇ ਕੇ ਆਉਂਦੀ ਹੁੰਦੀ ਸੀ। ਉਹ ਤਰ੍ਹਾਂ ਮੂੰਹ ਤੋਂ ਵੇਖਣ ਤੇ ਭੋਲੀ ਲੱਗਦੀ ਆ, ਪਰ ਤੇਜ਼ ਬੜੀ ਆ।
ਹਾਂਜੀ, ਵੈਸੇ ਇਹ ਗੱਲ ਤੇ ਡੈਡੀ ਸਹੀ ਹੈ, ਤੁਹਾਡਾ ਦਿਮਾਗ ਬੜਾ ਤੇਜ਼ ਆ ਉਹਦਾ।
ਉਹ ਦਿਮਾਗ ਬਹੁਤ ਤੇਜ਼ ਆ ਉਹਦਾ, ਪੜ੍ਹਦੀ ਰਹੀ ਆ ਉਸ ਤਰ੍ਹਾਂ, ਕਈ ਵਾਰੀ ਵੇਖਦੇ ਹੁੰਦੇ ਆ।
ਲਵ।
ਹਾਂਜੀ।
ਚੱਲੇ ਹੋ ਤੁਸੀਂ?
ਆਹੋ, ਮੈਂ ਫਿਰ ਹੋਈ ਆਉਣਾ ਵਾ, ਮੁੜ ਕੇ ਪੈਲੀ ਵੱਲ ਨੂੰ ਜਾਣਾ ਹੈ ਤੇ ਚੱਲ ਪਹਿਲਾਂ ਇਹ ਕੰਮ ਨਿਬੇੜ ਹੀ ਆਵਾਂ। ਦੱਸੋ ਕੋਈ ਕੰਮ ਹੀ?
ਹਾਂਜੀ, ਕੰਮ ਹੀ ਤੇ ਤਾਂ ਹੀ ਮੈਂ ਕਹਿਣ ਡਈ ਆ। ਮੈਂ ਕਹਿਣ ਡਈ ਆ ਵੀ ਰੋਜ਼ ਦੇ ਨਾ ਡੈਪਰ ਵੀ ਲੈ ਆਇਓ, ਤੁਹਾਨੂੰ ਪਤਾ ਸਿਆਲ 'ਚ ਕੱਪੜੇ ਨਹੀਂ ਸੁੱਕਦੇ ਹੈਗੇ।
ਹਾਂਜੀ, ਕੋਈ ਗੱਲ ਨਹੀਂ, ਗੁਰਲੀਨ ਲੈ ਆਵਾਂਗਾ ਮੈਂ।
ਕੋਈ ਗੱਲ ਨਹੀਂ, ਲੈ ਆਇਓ ਤੇ ਨਾਲੇ ਨਾ ਇਹਦੀ ਕਰੀਮ ਵੀ ਲੈ ਕੇ ਆਇਓ, ਇਹਦੀਆਂ ਨਾ ਗੱਲਾਂ ਫੁੱਟੀ ਜਾਣ ਡੀਆਂ ਨੇ ਤੇ ਜਿਹੜਾ ਉਹ ਲੋਸ਼ਨ ਲਿਆਂਦਾ ਸੀ ਨਾ, ਉਹ ਤੇ ਮੇਰੇ ਹਿਸਾਬ ਨਾਲ ਇਹਨੂੰ ਸੂਟ ਨਹੀਂ ਕੀਤਾ ਹੈਗਾ, ਤੇ ਡਾਕਟਰ ਨੂੰ ਪੁੱਛ ਕੇ ਲਿਆਇਓ।
ਹੂੰ। ਯਾਰ ਉਹ ਤਾਂ ਬੜਾ ਵਧੀਆ ਆਂਦੇ ਹਰਬਲ ਦਾ, ਉਹਦਾ ਤਾਂ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ। ਚਲੋ ਕੋਈ ਨਹੀਂ, ਬਾਕੀ ਪੁੱਛ ਲਾਂਗਾ ਮੈਂ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਨਾ ਵੀ ਸਕਿਨ ਲਈ ਨਾ ਬਹੁਤੀਆਂ ਜ਼ਿਆਦਾ ਕਰੀਮਾਂ ਨਾ ਵਰਤੀਏ, ਹਜੇ ਛੋਟੀ ਆ ਰੋਜ਼, ਤੇ ਠੰਡ ਦੇ ਵਿੱਚ ਮਾੜਾ ਮੋਟਾ ਤਾਂ ਹੋ ਹੀ ਜਾਂਦਾ ਵਾ।
ਤੇ ਚੱਲ ਕੋਈ ਗੱਲ ਨਹੀਂ, ਮੈਂ ਇਹ ਆਨੀ ਆ ਵੀ ਚੱਲ ਸਾਰੇ ਸਰੀਰ 'ਚ ਜਦੋਂ ਮੱਲੀ ਜਾਏ ਨਾ ਕਰੀਮ ਕਰਾਮ ਤੇ ਬੱਚੇ ਨੂੰ ਖੁਰਕ ਨਹੀਂ ਹੁੰਦੀ ਹੈਗੀ, ਖਾਰਸ਼ ਜੀ ਫਿਰ ਮਨਾਉਂਦਾ ਵਾ, ਤੇ ਇਦਾਂ ਇਹ ਸੁੱਤੀ ਰਹਿੰਦੀ ਜਦੋਂ ਮੈਂ ਨਵਾ ਧੋ ਕੇ ਲੋਸ਼ਨ ਵਗੈਰਾ ਲਾ ਦਾਂ।
ਚੱਲ ਇਹ ਵੀ ਤੇਰੀ ਗੱਲ ਠੀਕ ਆ, ਕੋਈ ਗੱਲ ਨਹੀਂ, ਬਾਕੀ ਮੈਂ ਡਾਕਟਰ ਨੂੰ ਪੁੱਛ ਲਾਂਗਾ। ਤੇ ਇਹ ਆ ਵੀ ਤੂੰ ਏਦਾਂ ਕਰੀਂ, ਜਿਹੜੀ ਅੱਗੇ ਨਹੀਂ ਵਰਤੀ ਉਦਣ, ਉਹ ਲਿਆ ਜਿਹੜੀ ਆਪਾਂ ਹਰਬਲ ਦੀ ਤੂੰ ਕਹਿਣ ਡਈ ਆ ਵੀ ਉਹਦਾ ਨਹੀਂ ਸਹੀ ਰਹੀ, ਉਹ ਦੇ ਦੀ ਮੈਨੂੰ, ਉਹਨਾਂ ਨੂੰ ਵਿਖਾਲ ਦਾਂਗਾ ਮੈਂ ਵੀ ਅੱਗੇ ਆਹ ਲਾਈ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਕਰ ਲਿਓ।
ਹਾਂ
ਮੈਨੂੰ ਤੇ ਨਾ ਲਵ ਦਾ ਹੀ ਝੋਰਾ ਖਾਈ ਜਾਂਦਾ ਬਥੇਰਾ। ਇਹਨੂੰ ਮੈਂ ਨਾ ਆਨੀ ਹੁੰਨੀ ਹਾਂ, ਸਮਝਾਉਣੀ ਹੁੰਨੀ ਹਾਂ ਵੀ ਇਹ ਚਾਚਾ ਚਾਚਾ ਹੀ ਕਰਦਾ ਸੀ। ਚਾਚੇ ਨੇ ਹੁਣ ਇਹ ਥੋੜਾ ਸੋਚਣਾ ਕਿ ਚੱਲ ਮੇਰੀਆਂ ਦੋਵਾਂ ਧੀਆਂ ਨੂੰ ਨੌਕਰੀ ਮਿਲ ਗਈ ਆ ਤੇ ਹੁਣ ਮੈਂ ਭਤੀਏ ਦਾ ਕੁਛ ਸੋਚ ਲਾਂ। ਉਹ ਤੇ ਉਨੀ ਕਿਤੇ ਗੁਜ਼ਾਰਾ ਕਰਨ ਡਿਆ ਵਾ ਨਾ, ਪਰ ਨਹੀਂ, ਆਪਣਿਆਂ ਤੋਂ ਬਿਨਾਂ ਕੋਈ ਨਹੀਂ ਬਣਦਾ।
ਮੰਮੀ ਕੀ ਇਕੱਲੇ ਬੁੜਬੁੜ ਕਰੀ ਜਾਣ ਦੇ ਜੇ?
ਐਵੇਂ ਕਰਨਾ ਕੁਰਨਾ ਕੀ ਹੈ, ਮੈਨੂੰ ਤੇ ਤੇਰੀ ਟੈਨਸ਼ਨ ਖਾਈ ਜਾਂਦੀ ਹੈ।
ਮੇਰੀ ਕਾਹਦੀ ਟੈਨਸ਼ਨ ਹੁਣ ਤੁਹਾਨੂੰ ਖਾਈ ਜਾਣ ਡਈ ਆ? ਮੈਂ ਕੀ ਬੋਝ ਪਾਤਾ ਤੁਹਾਡੇ ਤੇ?
ਮੈਨੂੰ ਬੜਾ ਆਉਂਦਾ ਕਿ ਮੈਂ ਤੇਰੇ ਤੇ ਬੜੇ ਹੀ ਪੈਸੇ ਲਾਏ, ਕਿੰਨਾ ਮੈਂ ਤੇਰੇ ਤੇ ਖਰਚਾ ਲਾਇਆ, ਤੈਨੂੰ ਮੈਂ ਖੁੱਲਾ ਪੈਸਾ ਦਿੰਦੀ ਰਹੀ ਆ ਵੀ ਲਵ ਤੂੰ ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ। ਉਦੋਂ ਤੇਰੇ ਤੇ ਵੀ ਪਤਾ ਨਹੀਂ ਕੀ ਭੂਤ ਸਵਾਰ ਸੀ।
ਮੰਮੀ ਮੇਰੇ ਕੋਲ ਜਿੰਨਾ ਹੋ ਸਕਦਾ ਸੀ, ਮੈਂ ਕਿਹੜਾ ਵੀ ਕੋਈ ਤੁਹਾਨੂੰ ਲਾਮਾ ਦਵਾਇਆ ਵਾ।
ਤੇ ਉਹ ਵੀ ਤੇ ਤੇਰੀਆਂ ਹੀ ਭੈਣਾਂ ਨਾ, ਜਿਨ੍ਹਾਂ ਨੂੰ ਭੈਣਾਂ ਨਾ ਵੇਖ ਲਾ ਘਰੇ ਬੈਠੀਆਂ ਕਿੰਨਾ ਪੜ੍ਹ ਲਿਖ ਗਈਆਂ ਤੇ ਨੌਕਰੀਆਂ ਵਾਲੀਆਂ ਹੋ ਗਈਆਂ, ਤੇ ਤੂੰ ਰਹਿ ਜਾ ਇਸ ਤਰ੍ਹਾਂ ਹੀ ਫਿਰਦਾ ਤੁਰਦਾ।
ਮੰਮੀ ਉਹ ਉਹਨਾਂ ਦੀ ਕਿਸਮਤ ਹੀ, ਤੇ ਨਾਲੇ ਤੁਹਾਡੇ ਸਾਹਮਣੇ ਮੈਂ ਵੀ ਇੱਕ ਦੋ ਵਾਰੀ ਦਿੱਤੇ ਤੇ ਹੈਗੇ ਐਗਜ਼ਾਮ, ਨਹੀਂ ਮੈਂ ਮਤਲਬ ਫਿੱਟ ਹੋਇਆ ਇਹਦੇ ਵਿੱਚ, ਤੇ ਮੇਰਾ ਕੀ ਦੋਸ਼ ਹੋਣਾ? ਹੁਣ ਕਿਸਮਤ ਵੱਲੋਂ ਪ੍ਰਮਾਤਮਾ ਦੀ ਧੁਰ ਤੋਂ ਕੋਈ ਸਰਕਾਰੀ ਨੌਕਰੀ ਹੋਵੇ ਫੇਰ ਹੀ ਮਿਲਦੀ ਆ।
ਇਹੋ ਕਿਤੇ ਦਿਮਾਗ ਆਪਣਾ ਲਾਉਣੋਂ ਤੇ ਕਿਤੇ ਪੜ੍ਹਾਈ ਵਿੱਚ ਖੋਬ ਦੋ ਤੇ ਅੱਜ ਤੂੰ ਵੀ ਕਿਸੇ ਸਰਕਾਰੀ ਨੌਕਰੀ ਤੇ ਲੱਗਾ ਹੁਣ।
ਮੰਮੀ ਐਵੇਂ ਨਾ ਚਿੰਤਾ ਲਿਆ ਕਰੋ ਹੈਗਾ, ਸਾਰਾ ਕੁਝ ਮਾਲਕ ਨੇ ਦਿੱਤਾ ਵਾ, ਘਰ ਬਾਰ ਬਣਿਆ ਵਾ, ਗੱਡੀਆਂ ਮੋਟਰਸਾਈਕਲ ਸਾਡੇ ਕੋਲ ਆ, ਜਿੰਨੀ ਕੁ ਜ਼ਮੀਨ ਜਾਇਦਾਦ ਚਾਹੀਦੀ ਆ, ਉਹ ਵੀ ਵਧੀਆ ਵਾ ਰੋਟੀ ਪਾਣੀ ਜੋਗੀ, ਤੇ ਐਵੇਂ ਨੀ ਦਿਲ ਝੋਰਾ ਲਾਈਦਾ। ਉਹਨਾਂ ਲਈ ਵੀ ਸੋਚੋ ਜਿਨ੍ਹਾਂ ਦਾ ਵਿਚਾਰਿਆਂ ਦਾ ਕੁਝ ਨਹੀਂ ਆ ਤੇ ਕਿੱਦਾਂ ਉਹ ਗੁਜ਼ਾਰਾ ਕਰਦੇ ਆ। ਤੇ ਨਾਲੇ ਨਵ ਦੀ ਤੇ ਸਮਝ ਤੁਸੀਂ ਗੱਲ ਕਰਦੇ ਜੇ, ਉਹਨਾਂ ਵਿਚਾਰੀਆਂ ਨੇ ਮਿਹਨਤ ਵੀ ਬੜੀ ਕੀਤੀ ਆ, ਦਿਨ ਰਾਤ ਉਹਨਾਂ ਪੜ੍ਹਾਈ ਕੀਤੀ ਆ। ਤੇ ਚਾਚਾ ਜੀ ਨੇ
ਮੈਂ ਤੈਨੂੰ ਕਿਹੜਾ ਮਿਹਨਤ ਤੋਂ, ਮੈਂ ਤੈਨੂੰ ਕਿਤੇ ਫਾਹੇ ਲਾਇਆ ਸੀ? ਤੈਨੂੰ ਮੈਂ ਬਥੇਰੀ ਛੋਟ ਦਿੱਤੀ ਸੀ ਕਿ ਪੜ੍ਹ, ਕੰਮ ਸਾਰਾ ਮੈਂ ਕਰ ਲੂੰਗੀ।
ਮੰਮੀ, ਜੇ ਤੁਸੀਂ ਮੈਨੂੰ ਖੁੱਲ੍ਹ ਦਿੱਤੀ ਸੀ ਨਾ, ਤੇ ਮੈਂ ਵੀ ਕਦੀ ਏਦਾਂ ਦਾ ਤਾਂ ਨਹੀਂ ਨਾ ਵੀ ਕੋਈ ਤੁਹਾਨੂੰ ਬਿਨ ਮਤਲਬ ਕਿਸੇ ਨੇ ਪਿੰਡ ਚੋਂ ਜਾਂ ਆਂਢੋ ਗੁਆਂਢੋਂ ਆਣ ਕੇ ਕਿਹਾ ਵੀ ਤੁਹਾਡਾ ਮੁੰਡਾ ਮੋੜਾਂ ਤੇ ਖਲੋਣ ਡਿਆ ਵਾ ਜਾਂ ਉਹਨੇ ਕੰਮ ਨਹੀਂ ਕੀਤਾ। ਮੈਂ ਕਾਲਜ ਵੀ ਜਾਣਾ ਤੇ ਥੋੜੀ ਜਿਹੀ ਤੇ ਬਹੁਤੀ ਆ ਪੈਲੀ ਵੀ ਸਾਂਭਣਾ ਹਾਂ ਤੇ ਸਾਰਾ ਹਿਸਾਬ ਕਿਤਾਬ ਤੁਹਾਡੇ ਹੱਥ ਤੇ ਰੱਖਦਾ ਵੀ ਆਹ ਚੀਜ਼ ਏਦਾਂ ਨਹੀਂ ਏਦਾਂ ਵਾ। ਚਾਹੇ ਦੱਸੋ ਮੈਂ ਤੁਹਾਡੇ ਅੱਜ ਤੱਕ ਕਹਿਣੇ ਤੋਂ ਬਾਹਰ ਹੋਇਆ ਵਾਂ?
ਉਹ ਤੇ ਨਹੀਂ ਮੈਂ ਗੱਲ ਕਰਦੀ ਕਿ ਤੂੰ ਕਹਿਣੇ ਤੋਂ ਬਾਹਰ ਵਾ, ਪਰ ਇਹ ਆ ਵੀ ਚੱਲ ਜੇ ਕੁੜੀਆਂ ਨੇ ਮਿਹਨਤ ਕੀਤੀ, ਤੂੰ ਵੀ ਕਰ ਦੋ, ਤਾਂ ਜੇ ਉਹਨਾਂ ਦੇ ਬਰੋਬਰ ਹੁੰਨੋ।
ਉਹ ਮੰਮੀ, ਸੁਣੋ ਮੇਰੀ ਗੱਲ, ਐਵੇਂ ਮਨ ਨਾ ਹੌਲਾ ਕਰਿਆ ਕਰੋ।
ਆਹ ਗੱਲ ਦਾ ਮੈਨੂੰ ਰਹਿੰਦਾ ਵਾ।
ਜੇ ਉਹ ਕਿਸੇ ਪਾਸੇ ਲੱਗ ਗਈਆਂ ਨੇ ਨੌਕਰੀ ਤੋਂ, ਤੁਹਾਨੂੰ ਸਗੋਂ ਠੰਡੀ ਹਵਾ ਹੋਣੀ ਚਾਹੀਦੀ ਹੈ ਗੱਲ ਦੀ। ਮੰਨ ਲਓ ਉਹ ਵਿਚਾਰੀਆਂ ਪੜ੍ਹ ਲਿਖ ਕੇ ਜੇ ਧੱਕੇ ਖਾਂਦੀਆਂ ਤੇ ਫਿਰ ਬੋਝ ਆਪਣੇ ਸੋਚਣਾ ਸਾਨੂੰ ਪੈਣਾ ਸੀ ਵੀ ਕੁੜੀਆਂ ਦਾ ਕਿੱਦਾਂ ਕਰਾਂਗੇ, ਫਿਰ ਅਗਲੇ ਘਰ ਦਾ ਵੀ ਸੋਚਣਾ ਪੈਣਾ ਸੀ। ਕਿੰਨਾ ਵੀ ਇੱਕ ਵਾਰੀ ਸੋਚ ਕੇ ਵੇਖਿਓ, ਬੋਝ ਪੈਣਾ ਸੀ।
ਚੱਲ ਠੀਕ ਆ, ਤੇਰੇ ਨਾਲ ਮੇਰਾ ਸਿਰ ਖਪਾਇਆ ਕੋਈ ਕਿਸੇ ਕੰਮ ਨਹੀਂ ਆਇਆ, ਬਥੇਰਾ ਖਪਾ ਖਪਾ ਵੇਖ ਲਿਆ ਮੈਂ।
ਤੇ ਨਾਲੇ ਇੱਕ ਗੱਲ ਹੋਰ ਜੇ, ਚਾਚਾ ਜੀ ਵਿਚਾਰਿਆਂ ਨੇ ਕਿਹੜੀ ਘੱਟ ਕੀਤੀ ਸੀ? ਤੁਹਾਨੂੰ ਪਤਾ ਉਹਨਾਂ ਨੂੰ ਜਿੱਦਾਂ ਦਾ ਕੰਮ ਮਿਲਿਆ, ਕਿੰਨੇ ਚਿਰ ਉਹਨਾਂ ਪਹਿਲਾਂ ਫੈਕਟਰੀ ਧੱਕੇ ਖਾਧੇ, 10 ਸਾਲ ਇੱਕ ਫੈਕਟਰੀ ਖਾਧੇ ਨਾ ਧੱਕੇ ਵਿਚਾਰਿਆਂ, ਨਾਲੇ ਘਰੇ ਰੋਟੀ ਪਾਣੀ ਸਾਰਾ ਕੁਝ ਵੇਖਣਾ ਤੇ ਨਾਲੇ ਮੁੜ ਕੇ ਇਹਨਾਂ ਨੂੰ ਕਰਨਾ। ਮੁੜ ਕੇ ਆ ਨਵਦੀਪ ਵਿਚਾਰੀ ਮਸਾਂ ਵੱਡੀ ਹੋਈ ਤੇ ਇਹਨੇ ਚੁੱਲ੍ਹਾ ਚੌਂਕਾ ਸਾਂਭਿਆ ਤੇ ਉਹਨਾਂ ਦੀ ਜਾਨ ਮਸਾਂ ਸੌਖੀ ਹੋਈ ਆ। ਕੁਝ ਉਹਨਾਂ ਲਈ ਵੇਖੋ ਵੀ ਉਹਨਾਂ ਤਸੀਹਾ ਕਿੰਨਾ ਕੱਟਿਆ ਵਾ, ਅੱਜ ਜੇ ਚੰਗੇ ਦਿਨ ਉਹਨਾਂ ਤੇ ਆਏ ਆ ਤੇ।
ਆਹੋ ਚੱਲ ਤੂੰ ਤੇ ਬਸ ਆ ਭਾਸ਼ਣ ਦੇਣ ਲਈ ਓ, ਉਹ ਤੇਰੇ ਕੋਲ ਕੋਈ ਜਿੰਨਾ ਮਰਜ਼ੀ ਸੁਣ ਲੈ, ਜਾ ਜਾ ਕੇ।
ਮੰਮੀ, ਗੁੱਸਾ ਨਾ ਕਰਿਆ ਕਰੋ, ਤੇ ਏਦਾਂ ਮੈਂ ਅੱਡੇ ਤੇ ਚੱਲਿਆ, ਜੇ ਕੋਈ ਮੰਗਵਾਉਣਾ ਤੇ ਦੱਸ ਦਿਓ।
ਨਹੀਂ, ਮੈਂ ਨਹੀਂ ਕੁਛ ਵੀ ਮੰਗਾਉਣਾ, ਉਹ ਘਰ ਦੀ ਆਪਣੀ ਨੂੰ ਪੁੱਛ ਲੈ।
ਤੇ ਠੀਕ ਆ, ਐਵੇਂ ਨਾ ਹੁਣ ਆਪਣੇ ਮਨ ਤੇ ਨਾ ਬਲੱਡ ਪ੍ਰੈਸ਼ਰ ਆਪਣਾ ਵਧਾ ਕੇ ਬਹਿ ਜਾਓ। ਇਹ ਆਪੋ ਆਪਣਾ ਜਿਹੜਾ ਲੇਖਾ ਜੋਖਾ ਮਾਲਕ ਦੇ ਹੱਥ ਵੱਸ ਆ, ਆਪਣਾ ਕੰਮ ਚੰਗਾ ਕਰਮ ਕਰਨਾ।
ਪਿੰਦਰ ਦਾ ਫੋਨ। ਹੈਲੋ।
ਨਵਦੀਪ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਆਪਣੇ ਵੀ। ਕੀ ਬਣ ਡਿਆ?
ਕੁਝ ਨਹੀਂ, ਬਣਨਾ ਕੀ ਹੈ, ਠੰਡ ਹੀ ਬੜੀ ਹੈ ਤੇ ਕੁਝ
ਆਹੋ, ਵੇਖਣ ਡਿਆ ਮੈਂ ਵੀ। ਤੇ ਕਿੱਦਾਂ, ਸਾਰੇ ਠੀਕ ਠਾਕ ਨੇ?
ਹਾਂਜੀ, ਸਾਰੇ ਵਧੀਆ। ਤੁਸੀਂ ਸੁਣਾਓ, ਮੰਮੀ ਡੈਡੀ ਜੀ ਦਾ ਕੀ ਹਾਲ ਆ?
ਸਭ ਵਧੀਆ। ਤੇ ਮੈਂ ਕਿਹਾ ਵੀ ਲੈ ਜਾਂ ਫਿਰ ਅੱਜ ਆਣ ਕੇ।
ਮੈਂ ਸਗੋਂ ਤੁਹਾਨੂੰ ਫੋਨ ਕਰਨਾ ਹੀ ਸੀ। ਮੈਨੂੰ ਨਾ ਪਿੰਦਰ ਇੱਕ ਦੋ ਕੰਮ ਵਾ ਤੇ ਮੈਂ ਕਿਹਾ ਚਲੋ ਹੁਣ ਆਈ ਤੇ ਹੈ ਹੀ ਆ ਤੇ ਉਹ ਕੰਮ ਕਰ ਹੀ ਲੈਂਦੇ ਆ, ਤੇ ਤੁਸੀਂ ਮੈਨੂੰ ਕੱਲ੍ਹ ਲੈ ਜਿਓ ਹਾਂ।
ਕੱਲ੍ਹ ਨੂੰ ਚੱਲ ਵੇਖ ਲਾਂਗਾ, ਕੱਲ੍ਹ ਮੈਨੂੰ ਕੰਮ ਹੀ ਕੋਈ, ਮੈਂ ਤਾਂ ਕਰਕੇ ਡਿਆ ਕਹਿਣ।
ਤੇ ਕੋਈ ਗੱਲ ਨਹੀਂ, ਫਿਰ ਤੁਸੀਂ ਪਰਸੋਂ ਲੈ ਜਿਓ, ਜੇ ਕੰਮ ਵਾ ਤੁਸੀਂ ਵੀ ਆਪਣੇ ਕੰਮ ਕਰ ਲਓ।
ਆਹੋ, ਤੂੰ ਤੇ ਕਹਿਣਾ ਵਾ ਵੀ ਰਹਿਨੀ ਆ ਆਰਾਮ ਨਾਲ।
ਲੈ ਤੇ ਹੋਰ, ਪੇਕਿਆਂ ਤੇ ਜਾਣ ਨੂੰ ਕਿਹੜਾ ਦਿਲ ਕਰਦਾ ਵਾ। ਤੇ ਮੰਮੀ ਡੈਡੀ ਦਾ ਦਿਲ ਨਹੀਂ ਲੱਗਣ ਡਿਆ, ਕੰਮ ਨਹੀਂ ਹੋਣ ਡਿਆ ਹੋਣਾ ਮੇਰੇ ਤੋਂ ਬਿਨਾਂ ਹੁਣ।
ਉਹ ਨਹੀਂ ਨਹੀਂ, ਮੈਂ ਉਦਾਂ ਕਹਿਣ ਡਿਆ, ਮੈਂ ਕਿਹਾ ਚੱਲ ਲੈ ਆਉਣਾ ਆ।
ਠੀਕ ਹੈ।
ਚੱਲ ਨਾਲੇ ਤੇਰਾ ਚਾਅ ਲਹਿ ਜੂ ਹਨਾ।
ਤੇ ਹੋਰ ਨਾਲੇ ਪਿੰਦਰ ਇਹ ਵੀ ਕਹਿੰਦੇ ਰਹਿੰਦੇ ਨੇ ਕਿ ਤੂੰ ਰਹਿੰਦੀ ਨਹੀਂ ਆ, ਰਹਿੰਦੀ ਨਹੀਂ ਆ, ਇਹਨਾਂ ਦਾ ਵੀ ਚਾਅ ਲੱਥ ਜੇਗਾ।
ਤੇ ਕੋਈ ਨਹੀਂ, ਜਿੱਦਣ ਤੁਸੀਂ ਫ੍ਰੀ ਹੋਗੇ ਤੁਸੀਂ ਮੈਨੂੰ ਦੱਸ ਦਿਓ ਤੇ ਫਿਰ ਉਦਣ ਆਣ ਕੇ ਲੈ ਜਿਓ।
ਚਲੋ ਠੀਕ ਆ, ਓਕੇ। ਤੇ ਬਾਕੀ ਲਾਗੇ ਆਂਢੀ ਗੁਆਂਢੀ ਠੀਕ ਨੇ, ਗੁੜੀਆ?
ਹਾਂਜੀ, ਠੀਕ ਠਾਕ। ਹੁਣ ਤੇ ਗੁੜੀਆ ਕਿਤੇ ਮਾਰ ਵਾਧੂ ਗੱਲਾਂ ਕਰਦੀ ਆ ਤੇ।
ਠੀਕ ਆ, ਗੱਲਾਂ ਕਰਨ ਵੀ ਡੈ ਪਈ ਏ।
ਲੈ ਹੰਗਾਰੇ ਦਿੰਦੀ ਏ, ਮੰਨ ਲਓ ਉਹਦੇ ਨਾਲ ਜਿੱਦਾਂ ਬੋਲੀਏ, ਅੱਗੋਂ ਐਂ ਕਰਦੀ ਵੀ ਹਾਂ ਮੈਂ ਤੁਹਾਡੇ ਤੋਂ ਵੱਧ ਬੋਲਦੀ ਹਾਂ।
ਠੀਕ ਆ, ਚਲੋ ਠੀਕ ਆ ਫਿਰ, ਓਕੇ।
ਹਾਂਜੀ, ਚਲੋ ਠੀਕ ਆ। ਦੇਖ ਲਾ ਕਿੱਡੇ ਚਲਾਕ ਈ ਕਿ ਤੈਨੂੰ ਆਣ ਕੇ ਲੈ ਜਾ। ਇਹਨਾਂ ਦਾ ਦਿਲ ਨਹੀਂ ਲੱਗਣ ਡਿਆ ਹੋਣਾ ਅਸਲ ਵਿੱਚ, ਮੇਰੇ ਤੋਂ ਬਿਨਾਂ ਇਹਨਾਂ ਦਾ ਕੋਈ ਚੱਲਦਾ ਵੀ ਨਹੀਂ ਨਾ ਹੋਣਾ ਨਖਰੇ। ਕਦੇ ਕੋਈ ਕੰਮ ਕਰ ਦਿਓ ਮੇਰਾ, ਕਦੇ ਕੋਈ ਕੰਮ ਕਰ ਦਿਓ। ਮੰਮੀ ਇੰਨੇ ਕੰਮ ਕਰਦੇ ਨਹੀਂ ਹੋਣੇ ਤੇ ਉਸੇ ਵੇਲੇ ਮੈਨੂੰ ਫੋਨ ਕਰਤਾ ਕਿ ਤੈਨੂੰ ਆਣ ਕੇ ਲੈ ਜਾਣਾ ਵਾ। ਮੈਂ ਤੇ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ 2-4 ਦਿਨ ਰਹਿਣਾ ਵਾ।
ਦੀ ਤੁਹਾਨੂੰ ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਸੀ ਸਮਣ, ਪਿੰਦਰ ਦਾ ਫੋਨ ਆਉਣ ਡਿਆ ਸੀ ਤੇ ਕਹਿੰਦੇ ਸੀ ਤੈਨੂੰ ਅੱਜ ਆਣ ਕੇ ਲੈ ਜਾ।
ਲੈ ਜਾ, ਰਹੋ ਤੁਸੀਂ, ਛੁੱਟੀਆਂ ਵੱਧ ਗਈਆਂ ਨੇ।
ਨਹੀਂ ਸਮਣ, ਇੰਨੇ ਦਿਨ ਰਿਆਂ ਵੀ ਕਿੱਥੇ ਸਰਨਾ ਵਾ, ਘਰ ਤੇ ਵਾਪਸ ਜਾਣਾ ਹੀ ਪੈਣਾ ਵਾ। ਤੇ ਮੈਂ ਉਹਨਾਂ ਨੂੰ ਕਹਿਣ ਡਈ ਹਾਂ ਕਿ ਤੁਸੀਂ ਮੈਨੂੰ ਕੱਲ੍ਹ ਲੈ ਜਿਓ ਤੇ ਕਹਿੰਦੇ ਕੱਲ੍ਹ ਮੈਨੂੰ ਕੋਈ ਕੰਮ ਆ ਤੇ ਕਹਿੰਦੇ ਫਿਰ ਮੈਂ ਪਰਸੋਂ ਆ ਜਾਵਾਂਗਾ। ਮੈਂ ਚਲੋ ਕੋਈ ਗੱਲ ਨਹੀਂ, ਫਿਰ ਪਰਸੋਂ ਹੀ ਆ ਜਿਓ। ਤੇ ਨਾਲੇ ਡੈਡੀ ਜੀ ਕਹਿੰਦੇ ਸੀ ਕਿ ਜਿਹੜਾ ਬੀਮਾ ਨਹੀਂ ਕਰਵਾਇਆ ਮੇਰੇ ਨਾਲ ਤੇ ਉਹ ਖਤਮ ਹੋ ਗਿਆ ਵਾ ਤੇ ਉਹ ਕਹਿੰਦੇ ਤੁਸੀਂ ਕਢਵਾਉਣੇ ਆ ਪੈਸੇ ਤੇ ਕਢਵਾ ਲਓ।
ਅੱਛਾ।
ਤੇ ਮੈਨੂੰ ਕਹਿੰਦੇ ਸੀ ਕਿ ਤੇਰੇ ਅਕਾਊਂਟ 'ਚ ਜਮ੍ਹਾਂ ਕਰਵਾ ਦਿੰਦੇ ਆ ਤੇ ਤੂੰ ਜਿਹੜੀ ਵੀ ਚੀਜ਼ ਕੋਈ ਲੈਣੀ ਹੋਊਗੀ ਨਾ ਤੇ ਲੈ ਜਾਈਂ। ਤੇ ਮੈਂ ਸਗੋਂ ਸਮਣ ਉਹਨਾਂ ਨੂੰ ਇਹ ਕਿਹਾ ਵਾ ਕਿ ਉਹ ਪੈਸੇ ਕਢਵਾ ਕੇ ਮੈਂ ਤੁਹਾਨੂੰ ਦੇ ਦਿੰਦੀ ਆ, ਤੁਸੀਂ ਕਿਤੇ ਵਰਤ ਲਿਓ, ਕਿਉਂਕਿ ਸਾਰੀ ਉਮਰ ਤੇ ਇਹੀ ਜਮ੍ਹਾਂ ਕਰਵਾਉਂਦੇ ਰਹੇ ਆ, ਉਹਨਾਂ ਦਾ ਹੁਣ ਕਾਹਦਾ ਹੱਕ ਬਣਦਾ ਇਹਦੇ ਤੇ।
ਦੀਦੀ, ਜਿੰਨੀ ਤੁਸੀਂ ਸੋਚ ਸੋਚਣ ਡੇ ਹੋ ਨਾ, ਮੈਂ ਤੇ ਇੰਨਾ ਸੋਚਿਆ ਹੀ ਨਹੀਂ ਸੀ। ਮੈਂ ਤੇ ਸੋਚਿਆ ਸੀ ਕਿ ਚੱਲ ਤੁਸੀਂ ਕਢਾ ਕੇ ਤੇ ਆਪਣੀ ਕੋਈ ਸੋਨੇ ਦੀ ਚੀਜ਼ ਬਣਾ ਲਓਗੇ।
ਨਹੀਂ ਸਮਣ, ਚੀਜ਼ਾਂ ਕੀ ਕਰਨੀਆਂ ਵਾ ਬਣਾ ਕੇ, ਉਹ ਪਈਆਂ ਹੀ ਰਹਿੰਦੀਆਂ ਨੇ, ਕਿਹੜੀਆਂ ਪਾਈ ਦੀਆਂ ਵਾ। ਨਾਲੇ ਬਥੇਰਾ ਕੁਝ ਬਣਾਇਆ ਵਾ ਪਹਿਲਾਂ ਵੀ। ਤੇ ਨਾਲੇ ਇਹ ਵਾ ਕਿ ਇਹਨਾਂ ਨੇ ਇੰਨੀ ਮਿਹਨਤ ਕੀਤੀ ਆ, ਔਖੇ ਹੋ ਹੋ ਕੇ ਪੈਸੇ ਜਮ੍ਹਾਂ ਕਰਵਾਉਂਦੇ ਹੁੰਦੇ ਸੀ ਤੇ ਸਾਨੂੰ ਵੀ ਪੜ੍ਹਾਇਆ ਲਿਖਾਇਆ ਵਾ, ਤੇ ਹੁਣ ਹੱਕ ਤੇ ਇਹਨਾਂ ਦਾ ਹੀ ਬਣਦਾ ਵਾ, ਨਾਲੇ ਕੱਲ੍ਹ ਨੂੰ ਤੇਰੇ ਕਿਸੇ ਕੰਮ ਆਉਣਗੇ।
ਮੇਰੇ ਕੰਮ ਕੀ ਹੋਣੇ ਆ? ਤੁਸੀਂ ਮੇਰੇ ਰਹਿਣ ਦਿਓ, ਇਹ ਸਾਰੇ ਪੈਸੇ ਡੈਡੀ ਨਾਲ ਕਰਵਾ ਦਿਓ, ਅੱਗੇ ਜਾ ਕੇ ਉਹਨਾਂ ਦੇ ਕੰਮ ਆਉਣਗੇ।
ਤੇ ਹੋਰ ਸਾਹਮਣੇ ਇਹ ਥੋੜ੍ਹੀ ਆ ਕਿ ਹੁਣ ਇੱਥੇ ਮਗਰ ਹੋਰ ਕੋਈ ਹੈ ਨਹੀਂ ਆ ਤੇ ਜੋ ਕੁਝ ਵੀ ਆ ਅਸੀਂ ਸਾਰਾ ਕੁਝ ਹੁੰਜ ਕੇ ਤੇ ਆਪਣੇ ਘਰ ਲੈ ਜਾਈਏ। ਪਰ ਇੱਕ ਗੱਲ ਹੈ ਸਮਣ, ਕਿਸੇ ਨੂੰ ਪਤਾ ਨਾ ਲੱਗੇ ਕਿ ਇਹਨਾਂ ਨੇ ਬੀਮਾ ਕਰਵਾਇਆ ਤੇ ਹੁਣ ਪੈਸੇ ਵੀ ਕਢਵਾਏ ਨੇ।
ਲੈ ਦੀਦੀ, ਇਹ ਕਾਹਦਾ ਕੀ ਗੱਲ ਹੋਈ? ਅਸੀਂ ਡਰਦੇ ਕਿਸੇ ਤੋਂ?
ਭੈਣ, ਮੇਰੀ ਪੂਰੀ ਗੱਲ ਤੇ ਸੁਣ ਲਾ, ਮੇਰੀ ਗੱਲ ਸੁਣ, ਕਿਸੇ ਨੂੰ ਦੱਸੀ ਨਾ, ਫਿਰ ਮੁੜ ਕੇ ਤੈਨੂੰ ਪਤਾ ਲੋਕੀ ਗੱਲਾਂ ਬਣਾ ਬਣਾ ਕੇ ਨਾ ਮੇਰੇ ਸਹੁਰਿਆਂ ਤੱਕ ਪਹੁੰਚਾਉਣਗੇ ਵੀ ਕੁੜੀ ਨੇ ਪੈਸੇ ਕਢਵਾ ਕੇ ਤੇ ਆਪਣੇ ਪਿਓ ਨੂੰ ਦੇ ਦਿੱਤੇ ਨੇ। ਇਹ ਵਾ ਕਿ ਇਹ ਜਿਹੜੀ ਗੱਲ ਸਾਡੇ ਵਿੱਚ ਹੀ ਰਹੇ ਤੇ ਮੈਂ ਡੈਡੀ ਜੀ ਨੂੰ ਵੀ ਇਹੋ ਗੱਲ ਹੀ ਸਮਝਾਈ ਆ ਤੇ ਮੈਂ ਤੈਨੂੰ ਵੀ ਕਹਿੰਦੀ ਐਵੇਂ ਕਿਸੇ ਗੜੀ ਨਾਂ ਨਾ ਲਈਂ।
ਅੱਛਾ, ਇਹ ਤੇ ਗੱਲ ਤੁਹਾਡੀ ਸਹੀ ਆ, ਪਰ ਤੁਹਾਡੇ ਘਰ ਵੀ ਕਲੇਸ਼ ਪਊਗਾ।
ਤੇ ਹੋਰ ਕੋਈ ਪਤਾ ਹੁੰਦਾ ਵਾ? ਤੈਨੂੰ ਪਤਾ ਵੀ ਹੈਗਾ ਮੇਰੀ ਨਨਾਣ ਦਾ, ਹੋਰ ਤੇ ਕਿਸੇ ਨੇ ਕੁਝ ਕਹਿਣਾ ਨਹੀਂ ਹੈਗਾ, ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਘਰ 'ਚ ਉਂਝ ਹੀ ਲੜਾਈ ਪਾ ਛੱਡਣੀ ਆ।
ਹਾਂ।
ਉਹ ਤੇ ਉੱਦਾਂ ਨਹੀਂ ਟਿਕਣ ਦਿੰਦੀ, ਨਿੱਕੀ ਮੋਟੀ ਗੱਲ ਨੂੰ ਬਸ ਦੁੱਖਣੀ ਲਾ ਹੀ ਛੱਡਦੀ ਏ।
ਅੱਛਾ, ਇੱਕ ਤੇ ਇਹ ਵੀ ਨਾ ਦੱਸ। ਚੱਲ ਕੋਈ ਨਹੀਂ, ਮੈਂ ਨਹੀਂ ਕਿਸੇ ਨੂੰ ਦੱਸਦੀ।
ਤੇ ਹੋਰ ਉਹੀ ਨਾ ਕੰਮ ਆਉਣਗੇ ਪੈਸੇ, ਏਦਾਂ ਐਵੇਂ ਰੌਲਾ ਪਾ ਕੇ ਖੂਹ ਖਿੰਝੂ ਹੋ ਜਾਣਗੇ, ਕੋਈ ਫਾਇਦਾ ਵਾ? ਤੇ ਨਾਲੇ ਅਸੀਂ ਆਪਣੇ ਲਈ ਇਕੱਠੇ ਕਰਨ ਦੇ ਸੀ, ਕਿਸੇ ਨੂੰ ਦੇਣ ਲਈ ਥੋੜ੍ਹੀ ਕਰਨ ਦੇ ਸੀ।
ਮੰਮੀ, ਮੈਂ ਚਾਹ ਲੱਗੀ ਹਾਂ ਬਣਾਉਣ, ਤੇ ਪੀਣੀ ਤੁਸੀਂ? ਤੁਹਾਡੇ ਲਈ ਵੀ ਬਣਾਉਣਾ?
ਆਹੋ, ਬਣਾ ਲਾ ਘੁੱਟ, ਠੰਡ ਵਾ, ਚੱਲ ਪੀ ਲਾਂਗੇ। ਇੱਥੇ ਬਹਿ ਹਾਂ, ਮੇਰੀ ਗੱਲ ਸੁਣ ਪਹਿਲਾਂ।
ਦੱਸੋ ਮੰਮੀ।
ਮੈਂ ਕਿਹਾ ਚੱਲ ਲਵ ਮੇਰੀ ਤੇ ਨਹੀਂ ਗੱਲ ਕੋਈ ਸੁਣਦਾ, ਮੈਂ ਬਥੇਰਾ ਉਹਦੇ ਨਾਲ ਮੱਥਾ ਮਾਰਦੀ ਆ, ਤੇ ਮੈਂ ਕਿਹਾ ਤੇਰੀ ਨਹੀਂ ਕੋਈ ਮੋੜਦਾ ਤੇ ਉਹਦੇ ਨਾਲ ਤੂੰ ਗੱਲ ਕਰਕੇ ਵੇਖੀ ਹਾਂ।
ਮੰਮੀ, ਇਦਾਂ ਦੀ ਕਿਹੜੀ ਗੱਲ ਆ ਜਿਹੜੀ ਲਵ ਨੇ ਤੁਹਾਡੀ ਗੱਲ ਮੋੜਤੀ ਆ? ਅੱਜ ਤੱਕ ਕੋਈ ਗੱਲ ਨਹੀਂ ਤੁਹਾਡੀ ਮੋੜਦੇ ਹੈਗੇ।
ਉਦਣ ਵੇਖਿਆ ਮੈਂ ਉਹਨੂੰ ਕਹਿਣ ਡਈ ਸੀ ਜਿੱਦਣ ਤੁਹਾਡਾ ਚਾਚਾ ਇੱਥੇ ਆਇਆ ਸੀ ਤੇ ਗੱਲਾਂ ਗੱਲਾਂ ਦੇ ਵਿੱਚ ਉਹ ਸੁਣਾ ਗਿਆ ਸੀ ਕਿ ਮੈਂ ਕੀ ਪਤਾ ਘਰ ਜਵਾਈ ਨਹੀਂ ਬਣਾ ਲੈਣਾ।
ਤੇ ਕੋਈ ਗੱਲ ਨਹੀਂ ਮੰਮੀ, ਜੇ ਉਹਨਾਂ ਘਰ ਜਵਾਈ ਰੱਖਣਾ ਤੇ ਹੈ ਹੀ ਆ ਆਖਰ ਨੂੰ। ਚਾਚਾ ਜੀ ਨੇ ਫਿਰ ਕਿੱਥੇ ਜਾਣਾ ਆਪ?
ਤੂੰ ਵੀ ਤੇ ਉਹ ਗੱਲ ਕਰਤੀ ਆ ਨਾ ਫਿਰ, ਜਿਹੜੀ ਗੱਲ ਤੁਹਾਡੇ ਨਾਲ ਮੈਂ ਕਰਨਾ ਚਾਹੁੰਦੀ ਉਹ ਤਾਂ ਤੁਸੀਂ ਸੁਣਦੇ ਨਹੀਂ ਮੇਰੀ ਗੱਲ। ਉਹ ਫਿਰ ਤੁਹਾਡੇ ਪੁੱਤ ਸ਼ਰੀਕ ਬਣ ਜਾਣੇ ਆ, ਉਹ ਫਿਰ ਤੁਹਾਡੀਆਂ ਉਹ ਨਣਾਨਾਂ ਨਹੀਂ ਰਹਿਣੀਆਂ, ਉਹਨਾਂ ਸ਼ਰੀਕਾਂ ਵਰਗੂ ਤੁਹਾਡੇ ਨਾਲ ਕਰਿਆ ਕਰਨੀ ਆ। ਤੇ ਮਿੱਠੇ ਪਿਆਰੇ ਹੋ ਕੇ ਮੈਂ ਤਾਂ ਨਹੀਂ ਵੀ ਇਹ ਕੰਮ ਹੁੰਦਾ ਤੇ ਕਰਾ ਲਓ। ਲਵ ਨੂੰ ਤੂੰ ਸਮਝਾਈ, ਹੋ ਸਕਦਾ ਤੇਰੀ ਨਾ ਹੀ ਮੋੜਿਓ।
ਮੰਮੀ, ਮੈਨੂੰ ਸਮਝ ਨਹੀਂ ਆਈ, ਤੁਸੀਂ ਸਿੱਧੀ ਸਿੱਧੀ ਗੱਲ ਦੱਸੋ ਕਿ ਗੱਲ ਕੀ ਕਹਿਣ ਡੇ ਹੋ ਤੁਸੀਂ?
ਸਿੱਧੀ ਸਿੱਧੀ ਇਹੋ ਹੀ ਕਿ ਪੈਲੀ ਬੰਨੇ ਵਾਲਾ ਹੁਣ ਕਿੰਨਾ ਪੈਸਾ ਇਹਨੇ ਲਾਇਆ ਵਾ ਪਹਿਲਾਂ ਇਹਨੇ ਲਵ ਦੇ ਵਿਆਹ ਤੇ, ਵੀ ਕੋਈ ਗੱਲ ਨਹੀਂ ਆਪਣੇ ਆਪਣੇ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ। ਹੁਣ ਉਹ ਵੀ ਹੌਲੀ ਜਿਹੀ ਮੂੰਹ ਹਿਲਾ ਗਿਆ ਵਾ ਕਿ ਮੈਂ ਘਰ ਜਵਾਈ ਬਣਾ ਲੈਣਾ ਆਪਣਾ। ਤੇ ਫਿਰ ਇਹਦਾ ਤੇ ਦਿੱਤਾ ਲਿਆ ਖੂਹ ਖਾਤੇ ਪਿਆ ਨਾ, ਜਿਹੜਾ ਆਂਦਾ ਸੀ ਵੀ ਮੈਂ ਉਹਦਾ ਮੈਨੂੰ ਪੋਤੀ ਸਮਝਦਾ, ਪੋਤੀ ਸਮਝ। ਤੂੰ ਵੀ ਆਂਦੀ ਹੁੰਨੀ ਹੈ ਨਾ ਕਿ ਮੈਨੂੰ ਚਾਚਾ ਜੀ ਆਪਣੀ ਧੀ ਸਮਝਦੇ ਆ, ਆਪਣੀ ਨੂੰਹ ਹੀ ਸਮਝਦੇ ਆ।
ਤੇ ਕੋਈ ਗੱਲ ਨਹੀਂ ਮੰਮੀ, ਫੇਰ ਕੀ ਆ, ਜੇ ਸਾਡੀਆਂ ਆਪਣੀਆਂ ਹੁੰਦੀਆਂ ਤੇ ਫੇਰ ਨਹੀਂ ਆਪਾਂ ਕਰਨਾ? ਤੇ ਕੋਈ ਗੱਲ ਨਹੀਂ, ਉਹਨਾਂ ਨੇ ਜੇ ਕਰ ਵੀ ਦਿੱਤਾ ਤੇ ਇਹ 'ਚ ਕਿਹੜੀ ਗੱਲ ਆ?
ਪੁੱਤ ਜੇ ਆਪਣੀਆਂ ਹੁੰਦੀਆਂ, ਆਪਣੀਆਂ ਨੇ ਫਿਰ ਲੈ ਤੇ ਨਹੀਂ ਸੀ ਨਾ ਜਾਣੀ, ਤੁਹਾਨੂੰ ਦੇ ਕੇ ਜਾਣੀ ਸੀ ਨਾ।
ਤੁਹਾਨੂੰ ਮੰਮੀ ਕੌਣ ਆਂਦਾ ਵੀ ਉਹਨਾਂ ਲੈ ਕੇ ਜਾਣੀ ਹੈ?
ਤੁਹਾਨੂੰ ਨਹੀਂ ਸਮਝ ਲੱਗਣੀ, ਅੱਜ ਨਹੀਂ ਨਾ ਤੁਸੀਂ ਮੇਰੀ ਗੱਲ ਸੁਣਦੇ, ਕਿਸੇ ਦਿਨ ਨੂੰ ਪਛਤਾਓਗੇ। ਜਿੱਦਣ ਉਹਨੇ ਇੱਥੇ ਸ਼ਰੀਕ ਲਿਆ ਕੇ ਬਾਹਲ ਲਿਆ ਨਾ, ਸਿਰ ਪਾਟਣਗੇ।
ਮੰਮੀ, ਕਦੇ ਨਹੀਂ ਪਾੜਦੇ ਹੈਗੇ, ਪਿੰਦਰ ਪਤਾ ਕਿੰਨਾ ਚੰਗਾ ਵਾ।
ਪਿੰਦਰ ਤੇ ਚੰਗਾ, ਤੇ ਦੂਜੇ ਦਾ ਤੂੰ ਵੇਖ ਲਿਆ ਵਾ? ਪਿੰਦਰ ਤੇ ਚੱਲ ਅੱਛਾ ਹੰਡਿਆ ਵਰਤਿਆ ਸੀ, ਉਹਦਾ ਸਾਨੂੰ ਪਤਾ ਸੀ, ਤੇ ਜਿਹੜਾ ਹੁਣ ਗਾਂਹ ਨਵਾਂ ਆਉਣਾ ਉਹਦਾ ਪਤਾ ਵਾ?
ਮੰਮੀ, ਕੋਈ ਗੱਲ ਨਹੀਂ, ਕੀ ਪਤਾ ਉਹ ਵੀ ਚੰਗਾ ਹੀ ਹੋਏ, ਅਸੀਂ ਕਿਉਂ ਮਾੜਾ ਸੋਚਣ ਡੇ ਆ?
ਵੇਖਿਓ, ਉਹਨਾਂ ਨੇ ਆਪਣਾ ਹਿੱਸਾ ਵੀ ਲੈ ਜਾਣਾ ਜੇ ਤੇ ਬਣ ਪੱਤਰ ਕੇ ਫੇਰ ਇੱਥੇ ਆਇਆ ਕਰਨਾ ਕਿ ਕੋਈ ਗੱਲ ਨਹੀਂ, ਸਾਡਾ ਭਰਾ ਹੀ ਆ, ਭਰਾ ਹੀ ਆ, ਤੇ ਫਿਰ ਦੇ ਕੇ ਤੇ ਤੋਰਿਆ ਕਰਿਓ ਉਹਨਾਂ ਨੂੰ।
ਉਹ ਮੰਮੀ, ਕੋਈ ਗੱਲ ਨਹੀਂ, ਨਾਲੇ ਮੈਂ ਨਹੀਂ ਜੀ ਆਹ ਗੱਲ ਕਹਿਣੀ ਹੈਗੀ ਲਵ ਨੂੰ। ਇਹ ਕਿੱਦਾਂ ਦੀ ਗੱਲ ਤੁਸੀਂ ਕਰਨ ਦੇ? ਜਿਹੜਾ ਨਵ ਹੁਣਾਂ ਦਾ ਹੱਕ ਆ ਨਾ, ਉਹ ਨਵ ਹੁਣਾਂ ਦਾ ਹੀ ਰਹਿਣਾ ਵਾ। ਸਾਨੂੰ ਵਾਹਿਗੁਰੂ ਨੇ ਸਭ ਕੁਝ ਦਿੱਤਾ, ਅਸੀਂ ਕਿਉਂ ਕਿਸੇ ਦਾ ਹੱਕ ਲੈਣਾ ਵਾ?
ਚੱਲ ਕੋਈ ਗੱਲ ਨਹੀਂ, ਲੱਗੂ ਫਿਰ ਕਿਸੇ ਦਿਨ ਪਤਾ, ਉਦਣ ਪਛਤਾਓਗੇ ਕਿ ਮਾਂ ਸਾਡੀ ਸੱਚੀਆਂ ਹੀ ਗੱਲਾਂ ਕਰਦੀ ਸੀ। ਬਗਾਨੇ ਨਹੀਂ ਕਦੀ ਆਪਣੇ ਬਣੇ।